Preview.
Chardikla Punjab News ਤੇ ਇਸ ਵੇਲੇ ਦੀ ਖਬਰ ਘੁਮਾਣ ਤੋਂ। ਪੁਲਿਸ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਬੀਤੇ ਦਿਨੀ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀ ਨੂੰ ਪੁਲਿਸ ਵੱਲੋਂ ਇੱਕ ਰਿਵਾਲਵਰ, ਚਾਰ ਜਿੰਦਾ ਰੋਂਦ ਅਤੇ ਦੋ ਮੋਟਰਸਾਈਕਲਾਂ ਸਮੇਤ ਕਾਬੂ ਕਰਨ ਦਾਅਵਾ ਕੀਤਾ। ਘੁਮਾਣ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕੁਝ ਦਿਨ ਪਹਿਲਾਂ ਮਿਤੀ ਛੇ ਤਿੰਨ ਚੌਵੀ ਨੂੰ ਕਰੀਬ ਕੋਈ ਪੌਣੇ ਅੱਠ ਵਜੇ ਇੱਕ ਪਿੰਡ ਪੈਂਦਾ ਮਾੜੀ ਟਾਂਡਾ ਸ਼੍ਰੀ ਹਰਗੋਬਿੰਦਪੁਰ 'ਚ, ਉਹਦੇ ਵਿੱਚ ਇੱਕ ਮ- ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਗਏ ਸੀ ਗੇਟ ਦੇ ਵਿੱਚ। ਉਸ ਦੇ ਉੱਤੇ ਫੌ- ਮੌਕੇ ਤੇ ਫੌਰੀ ਕਾਰਵਾਈ ਕਰਦੇ ਐ ਐਸਓ ਨੇ ਪਰਚਾ ਰਜਿਸਟਰ ਕੀਤਾ। ਐਸਓ ਘੁਮਾਣ ਨੇ ਉਸ ਤੋਂ ਬਾਅਦ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਟਲ ਬਰਾਮਦ ਕੀਤਾ ਬੱਤੀ ਬੋਰ ਦਾ। ਤੇ ਇਹਨਾਂ ਤਫਤੀਸ਼ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਦੀ ਵਾਰਦਾਤ ਵਿੱਚ ਦੋਵਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਆ ਹੈਗੇ ਆ ਇਨਵੋਲਵ ਨੇ। ਦੋ ਹੋ ਗ੍ਰਿਫਤਾਰ ਹੋ ਗਏ ਆ, ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਫਤੀਸ਼ ਚੱਲ ਰਹੀ ਹੈ। ਇਸ 'ਚ ਦੋ ਬੰਦੇ ਗ੍ਰਿਫਤਾਰ ਹੋਏ ਨੇ। ਇੱਕ ਤੇ ਜਿਹੜਾ ਆ ਸੰਦੀਪ ਸਿੰਘ ਆ ਪਿੰਡ ਖੋਜ ਖੋਜੀਪੁਰ ਦਾ, ਇਹਦੇ ਤੇ ਆਲਰੇਡੀ ਪਰਚਾ ਰਜਿਸਟਰ ਤਿੰਨ ਸੌ ਦੋ ਦਾ, ਇਹ ਪਰ ਉਹ 'ਚ ਸਜ਼ਾਯਾਬ ਹੈ ਤੇ ਤੇ ਪਰੋਲ ਤੇ ਹੈ। ਨਹੀਂ, ਇਹ ਜਿਹੜਾ ਪਿਸਟਲ ਦੇ ਨੰਬਰ ਤੋਂ ਤਾਂ ਜਿਸ ਜਹਾਨ ਦੇ ਮਹਿਸੂਸ ਹੋ ਰਿਹਾ ਕਿ ਇਹ ਨੰਬਰ ਲਾਇਸੈਂਸੀ ਹੈ। ਅਸੀਂ ਇਹਨੂੰ ਹਲੇ ਵੈਰੀਫਿਕੇਸ਼ਨ ਕਰ ਕਰ ਰਹੇ ਹਾਂ ਕਿ ਇਹਦਾ ਵੀ ਦੇਸੀ ਨਹੀਂ ਹੈਗਾ ਇਹ। ਦੂਜੇ ਇਸ ਨਾਲ ਜਿਹੜੇ ਵਾਰਦਾਤ ਜਿਹੜੇ ਦੋ ਜਿਹੜੇ ਵਕਤ ਜਿਹੜੇ ਵਹੀਕਲ ਵਰਤੇ ਗਏ ਉਹ ਹੀ ਅਹ, ਪ- ਪਕੜੇ ਆ। ਇੱਕ ਸਪਲੈਂਡਰ ਸੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਤੇ ਇੱਕ ਪਲਸਰ ਸੀ। ਇਹ ਟਾਈਪ ਦੇ ਬੰਦੇ ਲਗਭਗ ਪਿੰਡਾਂ ਦੇ ਪਿੰਡਾਂ ਦੇ, ਉਹ ਹਾਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰਨੇ ਅਸੀਂ, ਉਹ ਤੁਹਾਡੀ ਤਫਤੀਸ਼ ਚੱਲ ਰਹੀ ਹੈ। ਪਿੰਡ ਵ- ਜਿਹੜੇ ਘਰ ਵਾਲੇ ਨਾ ਵੈਸੇ ਵਿਅਕਤੀ, ਉਹਨਾਂ ਦੇ ਦੌਰਾਨ ਤਫਤੀਸ਼ ਇਹੋ ਜਿਹੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ। ਤੇ ਇਸ ਟੌਪਿਕ ਦੇ ਉੱਤੇ ਵੀ ਸਾਡਾ ਮੇਨ ਜਿਹੜਾ ਸਾਡਾ ਟੌਪਿਕ ਇਹੀ ਹੈ, ਗੋਲੀ ਕਿਉਂ ਚਲਾਉਣ ਵਾਲਾ, ਉਹ ਸਾਡੇ ਅੰਡਰ ਤਫਤੀਸ਼ 'ਚ ਹੈਗਾ। ਤੇ ਇੱਕ ਜਿਹੜਾ ਜਿਹੜਾ ਬੰਦਾ ਸਾਡਾ ਪਕੜਨਾ ਬਾਕੀ ਹੈ, ਉਹ ਤੋਂ ਸਾਰੇ ਖੁਲਾਸੇ ਹੋ ਜਾਣਗੇ। ਜਦੋਂ ਵੀ ਇਹੋ ਜਿਹੀ ਗੱਲ ਸਾਹਮਣੇ ਆਈ ਤੁਹਾਡੇ ਨੋਟਿਸ ਲਿਆਵਾਂਗੇ।